ਪਾਸਟਰ ਸੁਖਪਾਲ ਰਾਣਾ ਜੀ, ਤੁਸੀਂ ਬਿਆਨ ਦੇ ਕੇ ਖੂਨੀ ਝੜਪ ਹੋ ਜੂਗੀ, ਇਹ ਬਿਆਨ ਦੇ ਕੇ ਨਾ ਤੁਸੀਂ ਈਸਾਈ ਧਰਮ ਨੂੰ ਬਿਲਕੁਲ ਕਮਜ਼ੋਰ ਸਾਬਤ ਕਰ ਦਿੱਤਾ ਹੈ। ਪਰ ਈਸਾਈ ਧਰਮ ਇੱਕ ਸ਼ੁਰੂਆਤ ਦਾ ਧਰਮ ਹੈ, ਜਿਨ੍ਹਾਂ ਦੁਆਰਾ ਪੈਦਾਇਸ਼ ਹੋਈ ਹੈ ਤੇ ਜਿਨ੍ਹਾਂ ਨੇ ਆਖਰੀ ਨਿਆਂ ਦੇ ਵਿੱਚ ਵੀ ਮੂਹਰੇ ਹੋਣਾ ਹੈ। ਸੋ ਖੁਦਾਵੰਦ ਦੇ ਪਾਕ ਕਲਾਮ ਦੇ ਅਨੁਸਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਬਾਈਬਲ ਦੀ ਤਾਲੀਮ ਨਹੀਂ ਹੈ ਇਹ, ਪਵਿੱਤਰ ਗ੍ਰੰਥ ਜੋ ਈਸਾਈਆਂ ਦਾ ਗ੍ਰੰਥ ਹੈ, ਇਹਦੀ ਤਾਲੀਮ ਨਹੀਂ ਹੈ। ਜੋ ਤੁਸੀਂ ਇਹ ਜੈਕਾਰਾ ਛੱਡਿਆ ਹੈ ਨਾ, ਇਹ ਜੈਕਾਰਾ ਸਰੀਰ ਦਾ ਹੈ, ਬਾਈਬਲ ਦੀ ਤਾਲੀਮ ਨਹੀਂ ਹੈ। ਬਾਈਬਲ ਦੀ ਕੀ ਤਾਲੀਮ ਹੈ? ਪਹਿਲੇ ਅਸੀਂ ਕਾਨੂੰਨ ਦੇਖਾਂਗੇ ਕਿ ਕਾਨੂੰਨ ਕਿਹਦਾ ਠਹਿਰਾਇਆ ਹੋਇਆ ਹੈ। ਹਰ ਇੱਕ ਪ੍ਰਾਣੀ ਹਕੂਮਤ ਦੇ ਅਧੀਨ ਰਹੇ। ਅਜਿਹੀ ਕੋਈ ਹਕੂਮਤ ਨਹੀਂ ਹੈ ਜੋ ਪਰਮੇਸ਼ਵਰ ਦੀ ਠਹਿਰਾਈ ਹੋਈ ਨਾ ਹੋਵੇ। ਜਿੰਨੀਆਂ ਹਕੂਮਤਾਂ ਹਨ, ਪਰਮੇਸ਼ਰ ਦੀਆਂ ਠਹਿਰਾਈਆਂ ਹੋਈਆਂ ਹਨ, ਔਰ ਜੋ ਕੋਈ ਹਕੂਮਤ ਦਾ ਸਾਹਮਣਾ ਕਰੇਗਾ, ਉਹ ਦੁੱਖ ਪਾਏਗਾ। ਮੈਂ ਤੁਹਾਡਾ ਇਹ ਬਿਆਨ ਸੁਣ ਕੇ ਤੇ ਪ੍ਰਭੂ ਅੱਗੇ ਪ੍ਰਾਰਥਨਾ ਕਰ ਰਿਹਾ ਸੀ। ਪ੍ਰਭੂ ਨੇ ਮੈਨੂੰ ਦੋ ਮਨੁੱਖ ਦਿਖਾਏ ਜਿਹੜੇ ਇੱਕ ਯਾਮਾਹਾ ਮੋਟਰਸਾਈਕਲ ਭਜਾਈ ਜਾਂਦੇ ਆ, ਔਰ ਜਿਵੇਂ ਮੁੰਡੇ ਪੁਣੇ ਦੇ ਵਿੱਚ ਕੋਈ ਜੰਪ ਲਗਾਈ ਜਾਂਦੇ ਲਗਾਈ, ਤਾਂ ਉਹਨਾਂ ਦਾ ਮੋਟਰਸਾਈਕਲ ਕੀ ਹੋ ਗਿਆ? ਬੇਕਾਬੂ ਹੋ ਗਿਆ, ਤਾਂ ਵਾਹਣ 'ਚ ਡਿੱਗ ਪਏ। ਮੋਟਰਸਾਈਕਲ ਇੱਕ ਪਾਸੇ ਚੀਕਾਂ ਮਾਰੀ ਜਾਂਦਾ ਤਾਂ ਉਹ ਇੱਕ ਪਾਸੇ ਤੜਫੀ ਜਾਂਦੇ ਆ। ਇਹ ਮੈਨੂੰ ਖੁਦਾ ਨੇ ਰੋਇਆ ਦਿਖਾਈ, ਔਰ ਸਪੈਸ਼ਲ ਮੇਰੀ ਪ੍ਰਾਰਥਨਾ ਤੁਹਾਡੇ ਇਹਨਾਂ ਬਿਆਨਾਂ ਦੇ ਪ੍ਰਤੀ ਸੀ ਤੇ ਪਰਮੇਸ਼ਵਰ ਨੇ ਤੁਰੰਤ ਮੈਨੂੰ ਇਹਦਾ ਜਵਾਬ ਦਿੱਤਾ। ਸੋ ਇਸ ਨੂੰ ਤੁਸੀਂ ਕਿੰਨੀ ਗੰਭੀਰਤਾ ਨਾਲ ਲੈਂਦੇ ਹੋ, ਸਮਝਦੇ ਹੋ, ਉਹ ਤੁਹਾਡੀ ਇੱਛਾ ਹੈ। ਔਰ ਮੈਂ ਇਹ ਗੱਲ ਤੁਹਾਨੂੰ ਬਾਈਬਲ 'ਚ ਦੱਸਣਾ ਚਾਹੁੰਦਾ ਹਾਂ। ਬਾਈਬਲ 'ਚ ਲਿਖਿਆ ਹੈ ਇਫਸੀਆਂ ਦੇ ਖੱਤ ਵਿੱਚ 6 ਅਧਿਆਇ ਦੇ ਵਿੱਚ, ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ ਹੈ, ਬਲਕਿ ਦੁਸ਼ਟ ਆਤਮਾ ਨਾਲ ਹੈ ਜੋ ਸਵਰਗੀ ਸਥਾਨਾਂ ਵਿੱਚ ਰਹਿੰਦੀਆਂ ਹਨ। ਅੰਧਘੋਰ ਦੇ ਮਹਾਰਾਜਿਆਂ ਦੁਸ਼ਟ ਆਤਮਾ ਨਾਲ ਹੈ ਜਿਹੜੇ ਸਵਰਗੀ ਸਥਾਨਾਂ ਵਿੱਚ ਰਹਿੰਦੇ ਹਨ। ਹੁਣ ਜਿਹੜੇ ਸਵਰਗੀ ਸਥਾਨ ਹਨ, ਜਿੱਦਾਂ ਮੰਨ ਲਓ ਵੀ ਇੱਕ ਸੇਵਕ ਜਿਹੜਾ ਹੈ ਉਹ ਇਹ ਬੋਲਦਾ ਹੈ ਕਿ ਪ੍ਰਭੂ ਦੀ ਹਜ਼ੂਰੀ ਹੈ ਔਰ ਪ੍ਰਭੂ ਆਪਣੇ ਸਿੰਘਾਸਨ 'ਤੇ ਖੁਦ ਬਿਰਾਜਮਾਨ ਹੈ। ਇਹ ਗੱਲਾਂ ਜਾਣਦਾ ਬੁੱਝਦਾ ਹੋਇਆ ਉਹ ਕਿਹੜੇ ਸ਼ਬਦ ਬੋਲਦਾ ਹੈ? ਕਦੀ ਤਾਂ ਉਹ ਵੰਗਾਰਦਾ ਹੈ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਮਨੁੱਖ ਬੋਲ ਰਿਹਾ ਹੈ। ਤੇ ਇਹ ਗੱਲ ਕੌਣ ਬੋਲਦਾ ਹੈ? ਇਹ ਸ਼ੈਤਾਨ ਹੀ ਕਹਿੰਦਾ ਹੈ, ਮੈਨੂੰ ਕਿਸੇ ਦਾ ਡਰ ਨਹੀਂ ਹੈ।
ਔਰ ਕਦੀ ਉਹ ਕਹਿੰਦਾ ਹੈ ਕਿ ਇਸ ਧਰਮ ਦੇ ਜਿਹੜੇ ਲੋਕ ਕ੍ਰਿਸਚਨ ਹਨ, ਉਹ ਕੁੱਤੇ ਹਨ। ਕਦੀ ਕਹਿੰਦੇ ਹਨ ਕਿ ਮੈਨੂੰ ਈਸਾਈ ਕਹਿ ਕੇ ਮੈਨੂੰ ਗਾਲੀ ਦੇ ਦਿੱਤੀ ਹੈ। ਮੈਂ ਤਾਂ ਪਹਿਲੇ ਵੀ ਸਿੱਖ ਸੀ, ਹੁਣ ਵੀ ਸਿੱਖ ਹਾਂ। ਇਹ ਸਵਰਗੀ ਸਥਾਨਾਂ 'ਤੇ ਬੈਠੇ ਹਨ। ਵਿਰੋਧਤਾ ਸਾਨੂੰ ਇਹਨਾਂ ਦੀ ਕਰਨੀ ਚਾਹੀਦੀ ਹੈ, ਨਾ ਕਿ ਦਮਿੰਦਰ ਸ਼ਾਸਤਰੀ ਦੀ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਵਿਰੋਧਤਾ ਗਿਆਨੀ ਮੰਜੀ ਸਾਹਿਬ ਵਾਲੇ ਦੀ ਕਰਨੀ ਚਾਹੀਦੀ ਹੈ, ਕਿਉਂਕਿ ਉਹ ਇਸ ਪਵਿੱਤਰ ਬਾਈਬਲ ਨੂੰ ਜਾਣਦੇ ਨਹੀਂ। ਜਿਹੜਾ ਪਵਿੱਤਰ ਬਾਈਬਲ ਨੂੰ ਜਾਣਦਾ ਨਹੀਂ ਹੈ, ਅਗਰ ਉਹ ਗਲਤ ਸ਼ਬਦ ਬੋਲਦਾ ਹੈ, ਉਹਨੂੰ ਖੁਦਾ ਮਾਫ ਕਰਦਾ ਹੈ। ਧਰਮੀ ਪਾਪ ਕਰੇ ਤੇ ਮਾਫੀ ਨਹੀਂ ਹੈ, ਪਾਪੀ ਪਾਪ ਕਰੇਗਾ ਤਾਂ ਉਸ ਨੂੰ ਮਾਫੀ ਹੈ। ਅਗਰ ਇਹਨਾਂ ਨੇ ਕੁਛ ਵੀ ਬੋਲਿਆ ਹੈ ਤੇ ਨਿਕੋਦੀਮਸ ਜਿਹੜਾ ਸੀ, ਉਹ ਯੀਸ਼ੂ ਮਸੀਹ ਦੇ ਕੋਲ ਰਾਤ ਦੇ ਵਿਖੇ ਆਇਆ। ਜਦ ਰਾਤ ਦੇ ਵਿਖੇ ਯੀਸ਼ੂ ਮਸੀਹ ਦੇ ਕੋਲ ਨਿਕੋਦੀਮਸ ਆਇਆ, ਤੇ ਨਿਕੋਦੀਮਸ ਨੇ ਜਦ ਯੀਸ਼ੂ ਨਾਲ ਗੱਲਾਂ ਕਰ ਰਿਹਾ ਹੈ ਤੇ ਯੀਸ਼ੂ ਉਹਨੂੰ ਬੋਲਦਾ ਹੈ, ਪਹਿਲਾਂ ਯੀਸ਼ੂ ਨੂੰ ਇਹ ਕਹਿੰਦਾ ਹੈ ਕਿ ਜਿਹੜੇ ਕੰਮ ਤੁਸੀਂ ਕਰਦੇ ਹੋ, ਜੇ ਪਰਮੇਸ਼ਰ ਨਾਲ ਨਾ ਹੋਵੇ ਤਾਂ ਕੋਈ ਦਿਖਾ ਨਹੀਂ ਸਕਦਾ। ਯੀਸ਼ੂ ਉਹਨੂੰ ਬੋਲਦਾ, ਜਿਹੜਾ ਸਰੀਰ ਤੋਂ ਜੰਮਿਆ ਉਹ ਸਰੀਰ ਹੈ, ਜਿਹੜਾ ਆਤਮਾ ਤੋਂ ਜੰਮਿਆ ਆਤਮਾ ਹੈ। ਆਤਮਿਕ ਗੱਲਾਂ ਨੂੰ ਸਮਝਣ ਦੇ ਲਈ ਤੌਬਾ ਕਰਨੀ ਪਏਗੀ, ਬਪਤਿਸਮਾ ਲੈਣਾ ਪਏਗਾ, ਪਵਿੱਤਰ ਆਤਮਾ ਦਾ ਦਾਨ ਲੈਣਾ, ਵਰਦਾਨ ਪਾਉਣਾ ਪਏਗਾ। ਪਰ ਜਿਹੜੇ ਅਸੀਂ ਲੋਕ ਦੇਖਦੇ ਹਾਂ ਕਿ ਇਹ ਲੋਕ ਗਲਤ ਬੋਲਦੇ ਹਨ, ਇਹਨਾਂ ਤੋਂ ਨਾ ਤੌਬਾ ਕੀਤੀ, ਨਾ ਬਪਤਿਸਮਾ ਪਾਇਆ, ਇਹਨਾਂ ਕੋਲ ਤਾਂ ਕੁਛ ਨਹੀਂ, ਇਹ ਬੋਲਦੇ ਹੈ ਤੇ ਇਹਨਾਂ ਨੂੰ ਮਾਫੀ ਹੈ। ਲੇਕਿਨ ਜੋ ਗਲਤ ਸ਼ਬਦ ਬਾਈਬਲ ਨੂੰ ਪੜ੍ਹ ਕੇ ਬੋਲਦੇ ਹਨ ਨਾ, ਉਹ ਗਲਤ ਹਨ। ਗਲਤ ਉਹ ਹਨ ਜਿਹੜੇ ਬਾਈਬਲ ਨੂੰ ਹੀ ਪੜ੍ਹ ਕੇ ਤੇ ਗਲਤ ਬੋਲਦੇ ਹਨ। ਮੈਂ ਤਾਂ ਦੇਖਣ ਡਿਆ ਵੀ ਇਹ ਤਾਂ ਜਿਹੜੇ ਆਪਣੇ ਆਪ ਨੂੰ ਈਸਾਈ ਕਹਾਉਣ ਤੋਂ ਗੁਰੇਜ਼ ਕਰਦੇ ਹਨ, ਇਹ ਰੱਬ ਨੂੰ ਪਤਾ ਕੀ ਕਹਿਣਗੇ? ਰੱਬਾ, ਸਾਡੇ ਵਾਸਤੇ ਨਾ ਸਵਰਗ ਵੱਖਰਾ ਬਣਾ। ਸਵਰਗ ਤੇ ਇੱਕ ਹੀ ਹੈ, ਉੱਥੇ ਇੱਕ ਸ਼ਾਹੀ ਰਾਹ ਹੈਗਾ, ਕੋਈ ਅਸ਼ੁੱਧ ਉੱਥੇ ਜਾ ਹੀ ਨਹੀਂ ਸਕਦਾ। ਸੋ ਅਸੀਂ ਦੇਖਣਾ ਹੈ ਕਿ ਯੀਸ਼ੂ ਮਸੀਹ ਨੇ ਆਪਣੇ ਸ਼ਾਗਿਰਦਾਂ ਨੂੰ ਕੀ ਤਾਲੀਮ ਦਿੱਤੀ ਹੈ ਤੇ ਅਸੀਂ ਜੋ ਤਾਲੀਮ ਦੇ ਰਹੇ ਹਾਂ, ਕੀ ਇਹ ਬਾਈਬਲ ਇਸ ਗੱਲ ਨੂੰ ਇਜਾਜ਼ਤ ਦਿੰਦੀ ਹੈ?
ਲਿਖਿਆ ਪਰਮੇਸ਼ਰ ਦੇ ਪਾਕ ਕਲਾਮ 'ਚ ਮੱਤੀ 5 ਉਹਦੀ 38 ਆਇਤ, ਤੁਸੀਂ ਸੁਣਿਆ ਹੈ ਜੋ ਕਿਹਾ ਗਿਆ ਸੀ ਕਿ ਅੱਖ ਦੇ ਬਦਲੇ ਅੱਖ, ਦੰਦ ਦੇ ਬਦਲੇ ਦੰਦ। ਪਰ ਮੈਂ ਤੁਹਾਨੂੰ ਆਖਦਾ ਹਾਂ, ਦੁਸ਼ਟ ਦਾ ਸਾਹਮਣਾ ਨਾ ਕਰਨਾ, ਸਗੋਂ ਜੋ ਕੋਈ ਤੇਰੀ ਸੱਜੀ ਗੱਲ੍ਹ ਉੱਤੇ ਚਪੇੜ ਮਾਰੇ, ਦੂਈ ਵੀ ਉਹਦੇ ਵੱਲ ਘੁਮਾ ਦੇ। ਇਹ ਯਿਸੂ ਦੀ ਤਾਲੀਮ ਹੈ। ਆਪਾਂ ਆਪਣੀ ਅਕਲ ਵਰਤ ਕੇ ਨੁਕਸਾਨ ਖਾਵਾਂਗੇ, ਕਲਾਮ ਲੈ ਕੇ ਅਸੀਂ ਅੱਗੇ ਵਧਦੇ ਜਾਵਾਂਗੇ ਔਰ ਖੁਦਾ ਖੁਸ਼ ਹੋਏਗਾ। ਅਸੀਂ ਆਪਣੇ ਆਪ ਨੂੰ ਬਚਾਉਣ ਦੇ ਲਈ ਇਹ ਕੁਛ ਬੋਲਦੇ ਹਾਂ, ਲੇਕਿਨ ਖੁਦਾ ਦੇ ਕਲਾਮ ਦਾ ਸਾਨੂੰ ਨਾ ਕੋਈ ਖੌਫ ਆ, ਨਾ ਇਸ ਧਰਮ ਦੀ ਕੋਈ ਅਣਖ ਆ। ਜੋ ਵੀ ਸੇਵਕ ਗਲਤ ਚੱਲਦਾ ਹੈ, ਸਾਨੂੰ ਉਹਦੇ ਨਾਲ ਸੰਧੀ ਨਹੀਂ ਕਰਨੀ ਚਾਹੀਦੀ। ਤੁਸੀਂ ਬੋਲਦੇ ਸੀ ਇਹਨਾਂ ਦੀ ਤਾਲੀਮ ਅਲੱਗ ਹੈ, ਸਾਡੀ ਤਾਲੀਮ ਅਲੱਗ ਹੈ, ਪਰ ਸੰਧੀ ਕਾਹਦੀ ਆ? ਤੁਹਾਨੂੰ ਸਮਝ ਨਹੀਂ ਲੱਗ ਰਹੀ ਕਿ ਤੁਹਾਨੂੰ ਸ਼ੈਤਾਨ ਜਿਹੜਾ ਵਾ, ਪਰ ਯਿਸੂ ਮਸੀਹ ਕਹਿੰਦਾ ਹੈ, ਪਤਰਸ, ਪਤਰਸ, ਸ਼ੈਤਾਨ ਤੈਨੂੰ ਸੱਜ 'ਚ ਪਾ ਕੇ ਸੱਟਣਾ ਚਾਹੁੰਦਾ, ਮੈਂ ਤੇਰੇ ਲਈ ਦੁਆ ਕੀਤੀ ਕਿ ਤੇਰੀ ਨਿਹਚਾ ਜਾਂਦੀ ਨਾ ਰਵੇ। ਹਮੇਸ਼ਾ ਖੁਦਾ ਦਾ ਖੌਫ, ਖੁਦਾ ਦਾ ਡਰ ਆਪਣੀ ਜ਼ਿੰਦਗੀ 'ਚ ਰੱਖੋ, ਤਦ ਹੀ ਅਸੀਂ ਸਫਲ ਹੋਵਾਂਗੇ। ਅੱਗੇ ਲਿਖਿਆ 45 ਆਇਤ ਵਿੱਚ, ਪਰ ਜ਼ਿਆਦਾ ਪੜ੍ਹਾਂਗੇ ਬਹੁਤ ਸਮਾਂ ਲੱਗੇਗਾ। ਤਾਂ ਜੋ ਤੁਸੀਂ ਆਪਣੇ ਪਿਤਾ ਦਾ ਜਿਹੜਾ ਸਵਰਗ ਵਿੱਚ ਹੈ ਪੁੱਤ ਹੋਵੋਗੇ, ਕਿਉਂ ਜੋ ਉਹ ਆਪਣਾ ਸੂਰਜ ਬੁਰਿਆਂ ਅਤੇ ਭਲਿਆਂ ਉੱਤੇ ਚੜ੍ਹਾਉਂਦਾ ਹੈ ਤੇ ਧਰਮੀ ਅਤੇ ਕੁਧਰਮੀ ਉੱਤੇ ਮੀਂਹ ਬਰਸਾਉਂਦਾ ਹੈ। ਜੇ ਤੁਸੀਂ ਉਹਨਾਂ ਨਾਲ ਹੀ ਪਿਆਰ ਕਰੋ ਜਿਹੜੇ ਤੁਹਾਡੇ ਨਾਲ ਪਿਆਰ ਕਰਦੇ ਹਨ, ਤਾਂ ਤੁਹਾਡਾ ਕੀ ਫਲ ਹੈ? ਭਲਾ ਮਸੂਲੀਏ ਵੀ ਇਹ ਨਹੀਂ ਕਰਦੇ? ਅਤੇ ਜੇਕਰ ਤੁਸੀਂ ਨਿਰਾ ਆਪਣੇ ਭਾਈਆਂ ਨੂੰ ਹੀ ਪ੍ਰਣਾਮ ਕਰੋ ਤਾਂ ਕੀ ਵਾਧਾ ਹੈ? ਭਲਾ ਪਰਾਈਆਂ ਕੌਮਾਂ ਦੇ ਲੋਕ ਵੀ ਇਹ ਨਹੀਂ ਕਰਦੇ? ਸੋ ਜਿਵੇਂ ਤੁਹਾਡਾ ਸਵਰਗੀ ਪਿਤਾ ਸੰਪੂਰਨ ਹੈ, ਤੁਸੀਂ ਸੰਪੂਰਨ ਬਣੋ। ਗੱਲਾਂ ਸਾਨੂੰ ਜੀਸਸ ਦੀਆਂ ਹੀ, ਯਿਸੂ ਦੀਆਂ ਹੀ ਲੈ ਕੇ ਆਪਣੇ ਕਦਮ ਅੱਗੇ ਲੈ ਕੇ ਚੱਲਣਾ ਹੈ। ਸੋ ਅਸੀਂ ਅੱਗੇ ਦੇਖਦੇ ਹਾਂ ਕਿ ਯੀਸ਼ੂ ਮਸੀਹ ਕੀ ਕਹਿੰਦੇ ਹਨ। ਬਾਈਬਲ ਪਰਮੇਸ਼ਰ ਦਾ ਪਾਕ ਬਚਨ 26 ਅਧਿਆਇ 'ਚ ਲਿਖਿਆ ਹੈ। ਜਦ ਅਸੀਂ 52 ਆਇਤ ਪੜ੍ਹਦੇ ਹਾਂ, ਲਿਖਿਆ, ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਆਪਣੀ ਤਲਵਾਰ ਮਿਆਨ ਕਰ, ਆਪਣੀ ਤਲਵਾਰ ਮਿਆਨ ਕਰ। ਤਦ ਯਿਸੂ ਨੇ ਆਖਿਆ, ਆਪਣੀ ਤਲਵਾਰ ਮਿਆਨ ਕਰ, ਕਿਉਂ ਜੋ ਸਭ ਤਲਵਾਰ ਖਿੱਚਦੇ ਹਨ ਤਲਵਾਰ ਨਾਲ ਮਾਰੇ ਜਾਣਗੇ। ਜਿਹੜਾ ਮੇਰਾ ਦਰਸ਼ਨ ਹੈ ਇਸ ਬਿਲਕੁਲ ਪੂਰਾ ਹੋ ਰਿਹਾ ਜੇ। ਜਿਹੜੇ ਤਲਵਾਰ ਨਾਲ ਮਾਰਨਗੇ ਉਹ ਤਲਵਾਰ ਨਾਲ ਮਾਰੇ ਜਾਣਗੇ।
ਕੀ ਤੂੰ ਇਹ ਸਮਝਦਾ ਹੈ ਜੋ ਮੈਂ ਆਪਣੇ ਪਿਤਾ ਕੋਲੋਂ ਬੇਨਤੀ ਨਹੀਂ ਕਰ ਸਕਦਾ ਕਿ ਅਤੇ ਉਹ ਹੁਣੇ ਹੀ ਦੂਤਾਂ ਦੀਆਂ 12 ਫੌਜਾਂ ਤੋਂ ਵਧੀਕ ਮੇਰੇ ਨਾਲ ਹਾਜ਼ਰ ਨਾ ਕਰੇਗਾ? 12 ਫੌਜਾਂ ਕਹਿੰਦਾ ਮੇਰੇ ਨਾਲ ਹਾਜ਼ਰ ਨਹੀਂ ਕਰੇਗਾ। ਖੁਦਾਵੰਦ ਆਪਣਾ ਜੰਗ ਖੁਦ ਲੜਦਾ ਹੈ ਔਰ ਅਗਰ ਅਸੀਂ ਉਹਦੇ ਸ਼ਿਸ਼ੂ ਹਾਂ ਤੇ ਸਾਨੂੰ ਖੁਦਾ ਦੇ ਭੈ ਵਿੱਚ ਹੀ ਚੱਲਣ ਦੀ ਜ਼ਰੂਰਤ ਹੈ, ਉਹ ਤੋਂ ਬਾਹਰ ਨਹੀਂ ਹੋਣ ਦੀ। ਬਾਈਬਲ ਸਾਡੇ ਬਾਰੇ ਐਸ਼ ਪ੍ਰਸਤੀ ਨਹੀਂ ਦੱਸਦੀ। ਸਾਡੀ ਵਿਰੋਧਤਾ ਕਿਉਂ ਹੁੰਦੀ ਹੈ, ਇਹ ਸਾਨੂੰ ਪਤਰਸ ਦੇ ਖੱਤ 'ਚ ਮਿਲਦਾ ਹੈ। ਜੇ ਅਸੀਂ ਪਤਰਸ ਦੇ ਖੱਤ ਦੇ ਨੂੰ ਚੰਗੀ ਤਰ੍ਹਾਂ ਸਮਝ ਜਾਵਾਂਗੇ ਔਰ ਇਹਦੇ ਮੁਤਾਬਕ ਚੱਲਾਂਗੇ ਤਾਂ ਸਾਨੂੰ ਵਿਰੋਧਤਾ ਦੀ ਕੋਈ ਵੀ ਸ਼ਿਕਵਾ ਨਹੀਂ ਰਹੇਗਾ। ਪਹਿਲੀ ਆਇਤ 'ਚ ਲਿਖਿਆ ਹੈ, ਸੋ ਜਦੋਂ ਪਰਮੇਸ਼ਰ ਨੇ ਸਰੀਰ ਵਿੱਚ ਦੁੱਖ ਝੱਲਿਆ ਤਾਂ ਤੁਸੀਂ ਵੀ ਉਹਦੇ ਮਨਸ਼ਾ ਦੇ ਹਥਿਆਰ ਬੰਨੋ। ਜਦੋਂ ਯਿਸੂ ਮਸੀਹ ਨੇ ਸਰੀਰ ਵਿੱਚ ਦੁੱਖ ਝੱਲਿਆ ਤਾਂ ਤੁਸੀਂ ਵੀ ਉਸ ਹਥਿਆਰ ਬੰਨੋ, ਕਿਉਂਕਿ ਜਿਹਨੇ ਸਰੀਰ ਵਿੱਚ ਦੁੱਖ ਝੱਲਿਆ ਉਹ ਪਾਪ ਤੋਂ ਰਹਿਤ ਹੋਇਆ। ਸਰੀਰ ਵਿੱਚ ਤੁਸੀਂ ਦੁੱਖ ਝੱਲੋਗੇ ਮਸੀਹ ਦੇ ਬਚਨਾਂ ਦੇ ਅਨੁਸਾਰ, ਤੇ ਤੁਹਾਡਾ ਇਹ ਕੰਮ ਹੈ ਕਿ ਤੁਹਾਡੀ ਜ਼ਿੰਦਗੀ 'ਚ ਪਾਪ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਪਾਪ ਕਰਕੇ ਮਤਲਬ ਕਹੋ ਮਸੀਹ ਵਿੱਚ ਦੁੱਖ ਝੱਲਿਆ ਤਾਂ ਤੁਸੀਂ ਉਹ ਗਲਤ ਹੋ। ਤੁਸੀਂ ਬਈ ਤੁਸੀਂ ਅਗਾਂਹ ਨੂੰ ਮਨੁੱਖਾਂ ਦੀਆਂ ਕਾਮਨਾ ਦੇ ਅਨੁਸਾਰ ਨਹੀਂ, ਸਗੋਂ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਸਰੀਰ ਵਿੱਚ ਆਪਣੀ ਬਾਕੀ ਦੀ ਉਮਰ ਕੱਟੋ। ਮਨੁੱਖਾਂ ਦੀ ਇੱਛਾ ਦੇ ਅਨੁਸਾਰ ਨਹੀਂ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਧਰਤੀ ਉੱਤੇ ਬਾਕੀ ਦੀ ਉਮਰ ਕੱਟੋ, ਕਿਉਂਕਿ ਬੀਤਿਆ ਹੋਇਆ ਸਮਾਂ ਪਰਾਈਆਂ ਕੌਮਾਂ ਦੀ ਮਨਸ਼ਾ ਨੂੰ ਪੂਰਾ ਕਰਨ ਲਈ ਬਥੇਰਾ ਸੀ, ਜਦੋਂ ਅਸੀਂ ਲੁੱਚਪੁਣਿਆਂ, ਕਾਮਨਾ, ਸ਼ਰਾਬ ਪੀਣ, ਨਾਚ ਰੰਗ ਅਤੇ ਨਸ਼ੇ ਤੇ ਘਿਨਾਉਣੀਆਂ ਮੂਰਤੀਆਂ ਪੂਜਾ ਵਿੱਚ ਚੱਲਦੇ ਚੱਲਦੇ ਸਾਂ। ਜਦੋਂ ਅਸੀਂ ਮਸੀਹ ਨੂੰ ਨਹੀਂ ਕਬੂਲ ਕੀਤਾ, ਉਦੋਂ ਇਹ ਸਾਡੇ 'ਚ ਗੁਣ ਪਾਏ ਜਾਂਦੇ ਸਨ। ਇਹ ਸਾਡੇ ਦੀ ਵਿਰੋਧਤਾ ਕਿਉਂ ਕਰਦੇ ਹਨ? ਕਿਉਂਕਿ ਅਸੀਂ ਇਹਨਾਂ ਵਾਲੇ ਕੰਮ ਨਹੀਂ ਕਰਦੇ। ਉਹ ਇਸ ਨੂੰ ਅਚਰਜ ਮੰਨਦੇ ਹਨ ਬਈ ਤੁਸੀਂ ਉਸ ਅੱਤ ਬਦਚਲਣੀ ਵਿੱਚ ਉਹਨਾਂ ਦੇ ਨਾਲ ਨਹੀਂ ਖੇਡਦੇ, ਤਾਂ ਹੀ ਉਹ ਤੁਹਾਡੀ ਨਿੰਦਿਆ ਕਰਦੇ ਹਨ। ਬਸ ਸਵਾਲ ਇਹ ਹੈ, ਹੋਰ ਕੋਈ ਗੱਲਬਾਤ ਨਹੀਂ ਹੈ। ਜੇ ਅਸੀਂ ਸਭਨਾਂ ਦੇ ਨਾਲ ਇੱਕ ਭਾਈਚਾਰਾ ਰੱਖਾਂਗੇ, ਉਹਨਾਂ ਵਾਲੇ ਕੰਮ ਕਰੀ ਜਾਵਾਂਗੇ ਤਾਂ ਅਸੀਂ ਬਸ ਠੀਕ ਠਾਕ ਆ। ਅਗਰ ਅਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ ਹੈ ਤਾਂ ਫਿਰ ਸਾਨੂੰ ਧਰਤੀ ਉੱਤੇ ਯਿਸੂ ਦੀ ਭਵਿੱਖਬਾਣੀ ਉਹ ਸਾਡੇ 'ਤੇ ਲਾਗੂ ਹੁੰਦੀ ਆ।
ਉਹ ਇੱਕ ਜਗ੍ਹਾ ਨਹੀਂ, ਰਸੂਲਾਂ ਨੇ ਵੀ ਉਹ ਗੱਲਾਂ ਬੋਲੀਆਂ, ਤਾਂ ਮੈਂ ਰਸੂਲਾਂ ਦੱਸਾਂਗਾ, ਬਹੁਤ ਲੰਮਾ ਹੋ ਜਾਏਗਾ। ਕਹਿੰਦਾ ਇਸੇ ਚੌਥੇ ਅਧਿਆਇ ਪਤਰਸ ਲਿਖਿਆ ਹੈ, ਹੇ ਪਿਆਰਿਓ, ਜਿਹੜਾ ਬਿਪਤਾ ਦਾ ਲਾਂਬੂ ਤੁਹਾਨੂੰ ਪਰਖ ਲਈ ਤੁਹਾਡੇ ਉੱਤੇ ਪਿਆ ਹੋਇਆ ਹੈ, ਉਹਨੂੰ ਅਚਰਜ ਨਾ ਮੰਨੋ ਬਈ ਜੇਕਰ ਤੁਹਾਡੇ ਨਾਲ ਕੋਈ ਅਨੋਖੀ ਗੱਲ ਪਈ ਬੀਤਦੀ ਹੈ। ਸਗੋਂ ਜਿੰਨਾ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ, ਓਨਾ ਹੀ ਆਨੰਦ ਕਰੋ। ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ। ਜੇ ਮਸੀਹ ਦੇ ਨਾਮ ਦੇ ਕਾਰਨ ਤੁਹਾਨੂੰ ਬੋਲੀਆਂ ਵੱਜਣ ਤਾਂ ਧੰਨ ਹੋ, ਇਸ ਲਈ ਜੋ ਤੇਜ ਦਾ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਠਹਿਰਦਾ ਹੈ। ਪ੍ਰਭੂ ਦੀ ਸ਼ਕਤੀ, ਜਦੋਂ ਅਸੀਂ ਮਸੀਹ ਦੇ ਵਿੱਚ ਦੁੱਖ ਝੱਲਦੇ ਹਾਂ ਤੇ ਖੁਦਾ ਦਾ ਪ੍ਰਕਾਸ਼ ਸਾਡੇ ਉੱਤੇ ਠਹਿਰਦਾ ਹੈ। ਪਰ ਇਉਂ ਨਾ ਹੋਵੇ ਜੋ ਤੁਹਾਡੇ ਵਿੱਚ ਕੋਈ ਖੂਨੀ ਜਾਂ ਚੋਰ ਜਾਂ ਬਰਿਆਰਾ ਜਾਂ ਹੋਰ ਕਿਸੇ ਦੇ ਕੰਮ 'ਚ ਲੱਤ ਅੜਾਉਣ ਵਾਲਾ ਹੋ ਕੇ ਦੁੱਖ ਪਾਵੇ। ਕਿਸੇ ਦੇ ਕੰਮ ਵਿੱਚ ਲੱਤ ਅੜਾ ਕੇ ਦੁੱਖ ਪਾਓਗੇ ਤੇ ਕੋਈ ਅਜਰ ਨਹੀਂ ਹੈਗਾ। ਜਿਹੜਾ ਸਾਨੂੰ ਖੁਦਾ ਨੇ ਕੰਮ ਦਿੱਤਾ ਹੈ, ਅਸੀਂ ਉਹ ਕੰਮ ਕਰਨਾ ਹੈ। ਕਿਸੇ ਦੇ ਕੰਮ 'ਚ ਲੱਤ ਕਾਹਨੂੰ ਅੜਾਉਣੀ ਹੈ? ਅੱਗੇ ਕਹਿੰਦਾ ਹੈ, ਪਰ ਜੇ ਕੋਈ ਮਸੀਹ ਹੋਣ ਕਰਕੇ ਦੁੱਖ ਪਾਵੇ ਤਾਂ ਲੱਜਿਆਵਾਨ ਨਾ ਹੋਵੇ, ਸਗੋਂ ਇਸ ਨਾਮ ਦੇ ਕਾਰਨ ਮਸੀਹ ਦੀ ਵਡਿਆਈ ਕਰੇ। ਜੇ ਸਾਨੂੰ ਮਸੀਹ ਦੇ ਨਾਮ ਵਿੱਚ ਕੋਈ ਸਾਡੇ 'ਤੇ ਜਿਹੜੀ ਮਰਜ਼ੀ ਦਫਾ ਲਗਾ ਦਿੰਦਾ ਹੈ ਤਾਂ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਖੁਦਾ ਦਾ ਖਾਦਮ ਕਹਿ ਰਿਹਾ ਸੀ, ਆਹ ਮਤਲਬ ਬਿੱਲ ਆ ਰਿਹਾ, ਜਿਹੜਾ ਮਰਜ਼ੀ ਬਿੱਲ ਹੈ, ਸਾਨੂੰ ਕੀ ਇਤਰਾਜ਼ ਆ? ਅਸੀਂ ਕੋਈ ਸਾਰੀ ਦੁਨੀਆ ਠੇਕਾ ਲਿਆ ਹੈ? ਜਿਨ੍ਹਾਂ ਨੂੰ ਰੱਬ ਨੇ ਬਚਾਉਣਾ ਹੈ, ਸਾਡੇ ਵਸੀਲੇ ਨਾਲ ਬਚਾ ਹੀ ਲੈਣਾ ਹੈ। ਜਿਨ੍ਹਾਂ ਨੂੰ ਰੱਬ ਨੇ ਨਹੀਂ ਬਚਾਉਣਾ, ਉਹਨਾਂ ਨੂੰ ਨਹੀਂ ਬਚਾਉਣਾ। ਜਿਨ੍ਹਾਂ ਨੇ ਬਚਣਾ ਹੈ, ਬਾਈਬਲ ਲਿਖਦਾ ਮੈਂ ਧਰਤੀ ਦੀ ਨੀਂਹ ਰੱਖਣ ਤੋਂ ਪਹਿਲੇ ਚੁਣੇ ਹੋਏ ਆ, ਉਹ ਤਾਂ ਪਹਿਲੇ ਹੀ ਚੁਣੇ ਹੋਏ ਆ। ਉਹਨਾਂ ਦੇ ਅੰਦਰ ਖੁਦਾਵੰਦ ਨੇ ਆਟੋਮੈਟਿਕ ਜਿੱਥੇ ਵੀ ਭਾਵੇਂ ਪੰਜਾਬ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ, ਉੱਥੇ ਹੀ ਉਹਨਾਂ ਦੇ ਅੰਦਰ ਗੈਰਤ ਭਰ ਦਿੱਤੀ ਆ। ਇਹ ਕਿਸੇ ਪ੍ਰਚਾਰਕ ਦਾ ਵੀ ਕੰਮ ਨਹੀਂ ਹੈ, ਤੇ ਖੁਦਾ ਦਾ ਖੁਦ ਕੰਮ ਹੈ ਜਿਹਦੇ ਅੰਦਰ ਆਪਣੀ ਇਸ ਅਗਨੀ ਨੂੰ ਪੇਸ਼ ਕਰ ਦਿੰਦਾ ਹੈ ਕਿ ਤੂੰ ਮੇਰਾ ਬੇਟਾ ਹੈ ਔਰ ਮੇਰੀ ਮਨਾਦੀ ਕਰ। ਅੱਗੇ ਲਿਖਿਆ ਹੈ, ਕਿਉਂ ਜੋ ਸਮਾਂ ਆ ਪੁੱਜਾ ਬਈ ਪਰਮੇਸ਼ਰ ਦੇ ਘਰੋਂ ਨਿਆਂ ਸ਼ੁਰੂ ਹੋਇਆ, ਅਤੇ ਜੇ ਉਹ ਪਹਿਲਾਂ ਤੁਹਾਥੋਂ ਸ਼ੁਰੂ ਹੋਇਆ ਤਾਂ ਉਹਦਾ ਅੰਤ ਕੀ ਹੋਵੇਗਾ? ਜੇ ਅਸੀਂ ਬੁਰਾਈ ਕਰਕੇ ਜਾਲ 'ਚ ਪਰਮੇਸ਼ਰ ਦੀ ਨਜ਼ਰਾਂ ਸਾਹਮਣੇ ਸਹੀ ਨਾ ਠਹਿਰੇ ਤਾਂ ਫਿਰ ਉਹਦਾ ਅੰਤ ਕੀ ਹੋਏਗਾ? ਪਰਮੇਸ਼ਰ ਦੀ ਖੁਸ਼ਖਬਰੀ ਨੂੰ ਸਾਥੋਂ ਸ਼ੁਰੂ ਹੋਇਆ ਤਾਂ ਉਹਦਾ ਅੰਤ ਕੀ ਹੋਵੇਗਾ? ਜਿਹੜੇ ਪਰਮੇਸ਼ਰ ਦੀ ਖੁਸ਼ਖਬਰੀ ਨਹੀਂ ਮੰਨਦੇ, ਜਿਹੜੇ ਪਰਮੇਸ਼ਰ ਦੀ ਖੁਸ਼ਖਬਰੀ ਨੂੰ ਨਹੀਂ ਮੰਨਦੇ, ਲਿਖਿਆ ਜੇ ਧਰਮੀ ਮਰ ਮਰ ਕੇ ਬਚਦਾ ਹੈ। ਜਿਹੜੇ ਲੋਕ ਪਰਮੇਸ਼ਰ ਯਿਸੂ ਦੀ ਖੁਸ਼ਖਬਰੀ ਨੂੰ ਨਹੀਂ ਮੰਨਦੇ, ਤੇ ਖੁਦਾਵੰਦ ਕਲਾਮ ਕਹਿੰਦਾ ਧਰਮੀ ਮਰ ਮਰ ਕੇ ਬਚਦਾ ਹੈ ਤੇ ਭਗਤੀਹੀਨ ਤੇ ਪਾਪੀ ਦਾ ਕੀ ਟਿਕਾਣਾ ਹੋਏਗਾ? ਅੱਗੇ ਕਹਿੰਦਾ ਹੈ, ਉਪਰੰਤ ਜਿਹੜੇ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਦੁੱਖ ਭੋਗਦੇ ਹਨ, ਉਹ ਸ਼ੁਭ ਕਰਮ ਕਰਦੇ ਹੋਏ ਆਪਣੀਆਂ ਜਾਨਾਂ ਨੂੰ ਵਫਾਦਾਰ ਕਰਤਾਰ ਨੂੰ ਸੌਂਪ ਦੇਣ।
ਸੋ ਧਰਤੀ ਉੱਤੇ ਯੀਸ਼ੂ ਮਸੀਹ ਕਹਿੰਦਾ ਹੈ, ਤੁਹਾਨੂੰ ਬਹੁਤ ਵੱਡਾ ਕਸ਼ਟ ਹੈ, ਹੌਸਲਾ ਰੱਖੋ, ਮੈਂ ਧਰਤੀ ਨੂੰ ਜਿੱਤ ਲਿਆ ਹੈ। ਇਹ ਬੋਲਦਾ ਯੂਹੰਨਾ 16 ਦੇ ਵਿੱਚ 32 ਆਇਤ 'ਚ। ਫਿਰ ਉਹ ਕਹਿੰਦਾ ਹੈ, ਮੇਰੇ ਨਾਂ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ, ਜਿਹੜਾ ਅੰਤ ਤੋੜੀ ਸਹੇਗਾ ਸੋਹੀ ਬਚਾਇਆ ਜਾਏਗਾ। ਔਰ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ 'ਚ ਕੀਤਾ ਜਾਵੇਗਾ, ਜਿਹੜਾ ਅੰਤ ਤੋੜੀ ਸਹੇਗਾ ਸੋਹੀ ਬਚਾਇਆ ਜਾਏਗਾ। ਜੇ ਸਾਡੀ ਵਿਰੋਧਤਾ ਨਹੀਂ ਕਰਦਾ ਤੇ ਯਿਸੂ ਦਾ ਕਲਾਮ ਝੂਠਾ ਹੁੰਦਾ ਹੈ। ਉਹਦਾ ਜ਼ਮੀਨ ਟਲ ਸਕਦੀ ਹੈ, ਅਸਮਾਨ ਟਲ ਸਕਦਾ ਹੈ, ਮੇਰਾ ਵਚਨ ਨਹੀਂ ਟਲੇਗਾ। ਅਗਰ ਤੁਸੀਂ ਮਸੀਹ ਹੋ ਤਾਂ ਆਪਣੇ ਆਪ ਨੂੰ ਤਿਆਰ ਕਰੋ, ਪ੍ਰਾਰਥਨਾ ਕਰੋ, ਵਰਤ ਰੱਖੋ ਔਰ ਪ੍ਰਭੂ ਦੇ ਅੱਗੇ ਆਪਣੇ ਘੁਟਨੇ ਟੇਕੋ। ਜੋ ਵੀ ਸਾਡੇ ਸਾਹਮਣੇ ਮੁਸ਼ਕਲ ਹੈ ਜਾਂ ਕੋਈ ਬਾਈਬਲ ਦੇ ਖਿਲਾਫ ਬੋਲਦਾ ਹੈ, ਉਹਦੇ ਲਈ ਪ੍ਰਾਰਥਨਾ ਕਰੀਏ ਤਾਂ ਜੋ ਪਰਮੇਸ਼ਰ ਦਾ ਜਲਾਲ ਆਪਣੇ ਉੱਤੇ ਵੀ ਆਵੇ ਔਰ ਜਿਹੜੇ ਖੁਦਾ ਨੇ ਸਾਨੂੰ ਸੌਂਪੇ ਹੈ ਉਹਨਾਂ ਉੱਤੇ ਵੀ ਆਵੇ। ਆਮੀਨ। ਜੈ ਮਸੀਹ ਦੀ। ਸਭ ਨੂੰ ਖੁਦਾ ਬਰਕਤ ਦੇਵੇ। ਆਮੀਨ।